ਸੋ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਫੈਬਰਿਕ ਲੈ ਕੇ ਆਏ ਹਾਂ। ਇਹਨਾਂ ਫੈਬਰਿਕ ਨੂੰ ਆਪਾਂ ਪਰ ਮੀਟਰ ਦੇ ਅਕੋਰਡਿੰਗ ਹਮੇਸ਼ਾ ਹੀ ਅਪਲੋਡ ਕਰਦੇ ਰਹਿੰਦੇ ਹਾਂ ਔਰ ਮੈਸੇਜ ਸੀ ਕਿ ਤੁਸੀਂ ਚਾਹੇ ਸੈਮੀ ਫੈਬਰਿਕ ਐਡ ਕਰੋ, ਬਟ ਪ੍ਰਾਈਸ ਇਹਨਾਂ ਦਾ ਘੱਟ ਕਰੋ। ਸੋ ਆਪਾਂ ਲੈ ਕੇ ਆਏ ਹਾਂ ਸਿਰਫ 1500-1600 ਰੁਪਏ ਦੇ ਵਿੱਚ ਤੁਸੀਂ ਪੂਰਾ ਸੂਟ ਬਣ ਜਾਊਗਾ ਤੁਹਾਡਾ, ਨਾਲ ਪਲੇਨ ਬਾਟਮ ਹੋਊਗੀ। ਇਸੇ ਤਰ੍ਹਾਂ ਹੀ ਪਿਓਰ ਕਰੇਪ ਦੇ ਵਿੱਚ ਬਾਂਧਨੀ ਪ੍ਰਿੰਟ ਆਇਆ ਹੋਇਆ, ਜਿਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ। ਹੈਂਡ ਐਮਬਰਾਇਡਰੀ ਬਹੁਤ ਸੋਹਣੀ ਲੱਗੇਗੀ, ਮਸ਼ੀਨ ਵਰਕ ਬਹੁਤ ਸੋਹਣਾ ਲੱਗੇਗਾ। ਇਹਨੂੰ ਸੈਮੀ ਕਰੇਪ ਦੇ ਵਿੱਚ ਕਹਿ ਸਕਦੇ ਆ, ਪਿਓਰ ਨੈਚੁਰਲ ਕਰੇਪ ਨਹੀਂ ਹੁੰਦੀ ਇਹ ਔਰ ਪ੍ਰਾਈਸ ਵੀ ਬਹੁਤ ਘੱਟ ਹੁੰਦਾ ਹੈ। ਬਹੁਤ ਸੋਹਣੇ ਲੱਗਦੇ ਨੇ ਇਦਾਂ ਦੇ ਬਣੇ ਹੋਏ ਸੂਟਸ ਬਾਂਧਨੀ ਦੇ ਵਿੱਚ। ਸੋ ਇਹਨਾਂ ਨੂੰ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ। 5 ਮੀਟਰ ਆਲ ਓਵਰ ਸੂਟ ਮਿਲੇਗਾ, ਬਹੁਤ ਹੀ ਜ਼ਿਆਦਾ ਪਿਆਰਾ। ਔਰ ਇਹ ਵਾਲਾ ਸੂਟ ਹੈਗਾ ਜੀ, ਇਹ ਪਿਓਰ ਨੈਚੁਰਲ ਕਰੇਪ ਹੁੰਦੀ ਆ ਔਰ ਇਹਨਾਂ ਦੇ ਉੱਪਰ ਪ੍ਰਿੰਟਿੰਗ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ। ਔਰ ਇਹਦੇ ਵਿੱਚ ਤੁਹਾਨੂੰ ਕੁਝ ਵੀ ਵਰਕ ਜਾਂ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ, ਆਲਰੇਡੀ ਡਿਜ਼ਾਈਨ ਕੀਤੇ ਹੋਏ ਨੇ। ਸੋ ਤੁਸੀਂ ਇਹਨਾਂ ਨੂੰ WhatsApp ਤੇ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਲਾਈਕ।